ਨੂੰ ਇਹ ਬੜੇ ਜ਼ਿਆਦੇ ਕਿਸਾਨਾਂ ਨੂੰ ਇਹ ਸਮੱਸਿਆ ਰਹਿੰਦੀ ਏ ਕਿ ਤਿੰਨ ਤਿੰਨ ਚਾਰ ਚਾਰ ਮਹੀਨੇ ਦਾ ਟਾਈਮ ਜਾਂ ਫਿਰ ਇਹਦੇ ਤੋਂ ਵੀ ਜ਼ਿਆਦਾ ਕਈ ਵਾਰੀ ਕੁਝ ਪਸ਼ੂ ਜਿਹੜੇ ਨੇ ਬਰਬਾਦ ਕਰ ਜਾਂਦੇ ਨੇ, ਕਿਉਂਕਿ ਕਨਸੀਵਿੰਗ ਹੋਣ ਤੋਂ ਬਾਅਦ ਦੇ ਵਿੱਚ ਘੱਟ ਤੋਂ ਘੱਟ ਤਿੰਨ ਮਹੀਨੇ ਦਾ ਟਾਈਮ ਚਾਹੀਦਾ ਹੁੰਦਾ ਹੈ ਉਸ ਪਸ਼ੂ ਨੂੰ ਚੈੱਕ ਕਰਨ ਦੇ ਵਾਸਤੇ ਕਿ ਉਹ ਗੱਭਣ ਹੈ ਜਾਂ ਫਿਰ ਖਾਲੀ ਏ। ਜੇ ਤੇ ਤੁਹਾਡਾ ਪਸ਼ੂ ਗੱਭਣ ਹੈ ਤਾਂ ਬਹੁਤ ਵਧੀਆ ਗੱਲ ਹੈ, ਪਰ ਕੁਝ ਕੁ ਪਸ਼ੂ ਇਦਾਂ ਦੇ ਹੁੰਦੇ ਆ ਜਿਹੜੇ ਨਾ ਤੇ ਗੱਭਣ ਹੁੰਦੇ ਨੇ ਤੇ ਨਾ ਹੀ ਹੀਟ ਦੇ ਵਿੱਚ ਆਉਣ ਦੀ ਕੋਈ ਨਿਸ਼ਾਨੀ ਵਿਖਾਉਂਦੇ ਨੇ, ਗੂੰਗੀ ਹੀਟ ਦੇ ਵਿੱਚ ਰਹਿੰਦੇ ਨੇ, ਜਿਹਦੇ ਕਰਕੇ ਆਪਣਾ ਘੱਟ ਤੋਂ ਘੱਟ ਤਿੰਨ ਮਹੀਨੇ ਦਾ ਟਾਈਮ ਜਿਹੜਾ ਬਰਬਾਦ ਚਲਿਆ ਜਾਂਦਾ ਹੈ। ਚੈੱਕ ਕਰਾਉਣ ਤੋਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਪਸ਼ੂ ਜਿਹੜਾ ਖਾਲੀ ਏ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਨੂੰ ਦੇਸੀ ਤਰੀਕਾ ਦੱਸਦੇ ਹਾਂ ਜਿਹਦੇ ਨਾਲ ਥੋੜੇ ਦਿਨਾਂ ਦਾ ਪਸ਼ੂ ਵੀ ਤੁਹਾਡਾ ਜਿਹੜਾ ਚੈੱਕ ਹੋ ਜਾਊਗਾ, ਤੁਹਾਡਾ ਟਾਈਮ ਬਰਬਾਦ ਨਹੀਂ ਹੋਊਗਾ, ਕਿਸੇ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ ਏ। ਸੌਖੇ ਢੰਗ ਦੇ ਨਾਲ ਬਿਨਾਂ ਕੋਈ ਰੁਪਈਆ ਖਰਚਿਆਂ ਇਸ ਤਰੀਕੇ ਦੇ ਨਾਲ ਤੁਸੀਂ ਕੋਈ ਵੀ ਪਸ਼ੂ ਜਿਹੜਾ ਚੈੱਕ ਕਰ ਸਕਦੇ ਹੋ। ਸੋ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਿਓ। ਕਈ ਵਾਰ ਕੁਝ ਪਸ਼ੂ ਵੀ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਅੰਦਰ ਕੋਈ ਸਮੱਸਿਆ ਹੁੰਦੀ ਏ, ਕੋਈ ਪ੍ਰੋਬਲਮ ਹੁੰਦੀ ਏ, ਜਿਹਦੇ ਕਰਕੇ ਉਹ ਤਿੰਨ ਮਹੀਨੇ ਦਾ ਟਾਈਮ ਪੀਰੀਅਡ ਪੂਰਾ ਹੋਣ ਤੋਂ ਬਾਅਦ ਦੇ ਵਿੱਚ ਵੀ ਚੈੱਕ ਨਹੀਂ ਹੁੰਦੇ ਚੰਗੀ ਤਰ੍ਹਾਂ, ਤੇ ਜ਼ਿਮੀਂਦਾਰ ਵਿਚਾਰੇ ਦਾ ਨੁਕਸਾਨ ਹੋ ਜਾਂਦਾ ਹੈ ਜੇ ਪਸ਼ੂ ਤਿੰਨ ਚਾਰ ਮਹੀਨੇ ਤੋਂ ਬਾਅਦ ਦੇ ਵਿੱਚ ਕੋਈ ਡਾਕਟਰ ਦੱਸਦਾ ਹੈ ਕਿ ਖਾਲੀ ਏ। ਥੋੜੇ ਦਿਨਾਂ ਦੇ ਪਸ਼ੂ ਨੂੰ ਚੈੱਕ ਕਰਨ ਦਾ ਬਿਲਕੁਲ ਜਿਹੜਾ ਸਹੀ ਤੇ ਸਭ ਤੋਂ ਸਸਤਾ ਸੌਖਾ ਤਰੀਕਾ ਹੈ, ਤੁਸੀਂ ਕਰਨਾ ਕੀ ਹੈ, ਦੋ ਚੀਜ਼ਾਂ ਦੀ ਤੁਹਾਨੂੰ ਲੋੜ ਪਵੇਗੀ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਵੀ ਤੁਹਾਡਾ ਪਸ਼ੂ ਸੂਣ ਵਾਲਾ ਹੈ, ਗੱਭਣ ਹੈ, ਜਿਹਨੂੰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ, ਉਹਦਾ ਬਾਥਰੂਮ ਸੈਂਪਲ ਜਿਹੜਾ ਤੁਸੀਂ ਕਲੈਕਟ ਕਰਨਾ ਹੈ, ਬਾਥਰੂਮ ਉਹਦਾ ਯੂਰੀਨ ਜਿਹੜਾ ਤੁਸੀਂ ਕਲੈਕਟ ਕਰਨਾ ਹੈ। ਤੇ ਦੂਜੇ ਨੰਬਰ ਤੇ ਆਪਾਂ ਨੂੰ ਲੋੜ ਪਵੇਗੀ ਸਰੋਂ ਜਾਂ ਫਿਰ ਤੋਰੀਏ ਦੇ ਘਰ ਦੇ ਕੱਢੇ ਤੇਲ ਦੀ। ਇੱਕ ਬਰਤਨ ਦੇ ਵਿੱਚ ਤੁਸੀਂ ਯੂਰੀਨ ਲੈ ਲੈਣਾ ਹੈ, ਬਾਥਰੂਮ ਜਿਹੜਾ ਲੈ ਲੈਣਾ ਹੈ ਸੈਂਪਲ ਪਸ਼ੂ ਦਾ। ਉਹਦੇ ਤੋਂ ਬਾਅਦ ਦੇ ਵਿੱਚ ਇੱਕ ਸਿਰਿੰਜ ਦੇ ਵਿੱਚ ਦੋ ਤਿੰਨ ਐਮ ਐਲ ਤੁਸੀਂ ਸਰੋਂ ਦਾ ਜਾਂ ਫਿਰ ਤੋਰੀਏ ਦਾ ਤੇਲ ਜਿਹੜਾ ਪਾ ਲੈਣਾ ਹੈ। ਇਹ ਜਿਵੇਂ ਤੁਸੀਂ ਦੇਖੀ ਜਾਂਦੇ ਹੋ, ਜਿਹੜੀ ਖੱਬੇ ਪਾਸੇ ਪਈ ਜਿਹੜਾ ਬਰਤਨ ਹੈ ਖੱਬੇ ਪਾਸੇ ਵਾਲਾ, ਉਹਦੇ ਵਿੱਚ ਉਸ ਪਸ਼ੂ ਦਾ ਯੂਰੀਨ ਹੈ, ਉਹਦਾ ਬਾਥਰੂਮ ਹੈ, ਜਿਹੜਾ ਪਸ਼ੂ ਗੱਭਣ ਨਹੀਂ ਹੈ, ਜਿਹੜਾ ਪਸ਼ੂ ਖਾਲੀ ਹੈ। ਤੇ ਦੂਜੇ ਪਾਸੇ ਸੱਜੇ ਪਾਸੇ ਵਾਲੇ ਬਰਤਨ ਦੇ ਵਿੱਚ ਉਸ ਪਸ਼ੂ ਦਾ ਯੂਰੀਨ ਹੈ ਜਿਹੜਾ ਪਸ਼ੂ ਗੱਭਣ ਹੈ, ਜਿਹੜਾ ਬਿਲਕੁਲ ਕਨਫਰਮ ਹੋ ਚੁੱਕਾ ਹੈ ਕਿ ਇਹ ਪਸ਼ੂ ਜਿਹੜਾ ਆਪਣਾ ਸੂਣ ਵਾਲਾ ਹੈ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਖਾਲੀ ਜਿਹੜਾ ਪਸ਼ੂ ਹੈ ਉਹਦੇ ਬਾਥਰੂਮ ਦੇ ਵਿੱਚ ਇਹ ਤੇਲ ਦੀਆਂ ਬੂੰਦਾਂ ਜਿਹੜੀਆਂ ਸੁੱਟ ਕੇ ਵਿਖਾਉਣੇ ਆ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਹੜਾ ਪਸ਼ੂ ਗੱਭਣ ਨਹੀਂ ਹੈ ਉਹਦੇ ਬਾਥਰੂਮ ਦੇ ਵਿੱਚ ਜਦੋਂ ਤੁਸੀਂ ਤੇਲ ਦੀਆਂ ਦੋ ਤਿੰਨ ਬੂੰਦਾਂ ਸੁੱਟੋਗੇ ਤਾਂ ਇਹ ਤੇਲ ਜਿਹੜਾ ਤੁਹਾਡਾ ਬਿਲਕੁਲ ਖਿੱਲਰ ਜਾਊਗਾ, ਉੱਤੇ ਪਰਤ ਬਣ ਜਾਊਗੀ, ਰੰਗਦਾਰ ਇੱਕ ਪਰਤ ਜਿਹੜੀ ਤੁਹਾਨੂੰ ਨਜ਼ਰ ਆਊਗੀ।
ਪਰ ਦੂਸਰੇ ਬੰਨੇ ਜਦੋਂ ਆਪਾਂ ਕਿਸੇ ਸੂਣ ਵਾਲੇ ਪਸ਼ੂ ਦੇ ਬਾਥਰੂਮ ਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਸਰੋਂ ਜਾਂ ਤੋਰੀਏ ਦੇ ਤੇਲ ਦੀਆਂ ਕੁਝ ਬੂੰਦਾਂ ਜਿਹੜੀਆਂ ਉੱਤੋਂ ਸੁੱਟਦੇ ਆਂ, ਤੇ ਉਹ ਬੂੰਦਾਂ ਖਿੱਲਰਦੀਆਂ ਨਹੀਂ ਗੀਆਂ, ਉਹ ਜਿਹੜੀਆਂ ਬੂੰਦਾਂ ਉੱਥੇ ਹੀ ਤੁਮਕੇ ਬਣ ਜਾਂਦੇ ਨੇ, ਆਪਾਂ ਨੂੰ ਨਜ਼ਰ ਆਉਂਦੇ ਨੇ, ਉੱਤੇ ਫੈਲਦੀਆਂ ਨਹੀਂ ਗੀਆਂ, ਖਿੱਲਰਦੀਆਂ ਨਹੀਂ ਗੀਆਂ। ਜਿਹੜੇ ਪਸ਼ੂ ਦੇ ਯੂਰੀਨ ਦੇ ਵਿੱਚ ਸਰੋਂ ਦਾ ਤੇਲ ਨਹੀਂ ਖਿੱਲਰਦਾ, ਨਹੀਂ ਫੈਲਦਾ, ਇਹ ਸੌ ਪਰਸੈਂਟ ਜਿਹੜੀ ਨਿਸ਼ਾਨੀ ਹੈ ਕਿ ਉਹ ਤੁਹਾਡਾ ਪਸ਼ੂ ਜਿਹੜਾ ਗੱਭਣ ਹੈ, ਉਹ ਪਸ਼ੂ ਜਿਹੜਾ ਤੁਹਾਡਾ ਸੂਣ ਵਾਲਾ ਹੈ। ਜਿਹੜੇ ਪਸ਼ੂ ਦੇ ਬਾਥਰੂਮ ਦੇ ਉੱਤੇ ਤੇਲ ਫੈਲ ਜਾਂਦਾ ਹੈ ਬੂੰਦਾਂ ਸੁੱਟਣ ਤੋਂ ਬਾਅਦ ਦੇ ਵਿੱਚ, ਉਹ ਪਸ਼ੂ ਖਾਲੀ ਏ, ਤੇ ਜਿਹੜੇ ਪਸ਼ੂ ਦੇ ਬਾਥਰੂਮ ਦੇ ਵਿੱਚ ਤੇਲ ਦੀਆਂ ਬੂੰਦਾਂ ਸੁੱਟਣ ਤੋਂ ਬਾਅਦ ਦੇ ਵਿੱਚ ਬੂੰਦਾਂ ਉਸੇ ਜਗ੍ਹਾ ਦੇ ਉੱਤੇ ਟਿਕੀਆਂ ਰਹਿੰਦੀਆਂ ਨੇ, ਉਸੇ ਜਗ੍ਹਾ ਤੇ ਆਪਾਂ ਨੂੰ ਬੂੰਦ ਨਜ਼ਰ ਆਉਂਦੀ ਏ, ਖਿੱਲਰਦੀਆਂ ਨਹੀਂ ਗੀਆਂ, ਤਾਂ ਇਹਦਾ ਮਤਲਬ ਹੈ ਕਿ ਉਹ ਤੁਹਾਡਾ ਪਸ਼ੂ ਜਿਹੜਾ ਗੱਭਣ ਹੈ, ਉਹ ਤੁਹਾਡਾ ਪਸ਼ੂ ਜਿਹੜਾ ਸੂਣ ਵਾਲਾ ਏ। ਸੋ ਇਹ ਸਭ ਤੋਂ ਸੌਖਾ ਤਰੀਕਾ ਹੈ ਤੇ ਬਿਨਾਂ ਕੋਈ ਰੁਪਈਆ ਖਰਚੇ ਆਪਾਂ ਸਸਤੇ ਢੰਗ ਦੇ ਨਾਲ ਆਪਣੇ ਘਰ ਦੇ ਵਿੱਚ ਹੀ ਕਿਸੇ ਵੀ ਪਸ਼ੂ ਨੂੰ ਚੈੱਕ ਕਰ ਸਕਦੇ ਹਾਂ, ਚਾਹੇ ਉਹ ਥੋੜੇ ਦਿਨਾਂ ਦਾ ਹੈ, ਜ਼ਿਆਦੇ ਦਿਨਾਂ ਦਾ। ਜੇਕਰ ਪਸ਼ੂ ਵੀਹ, ਪੰਜੀ, ਤੀਹ ਦਿਨ ਦਾ ਹੈਗਾ ਏ।